ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਤਕਰੀਬਨ 2 ਵੱਜ ਚੁੱਕੇ ਨੇ ਦੁਪਹਿਰ ਦੇ, ਪਰ ਬਲੌਗ ਸਵੇਰ ਦਾ ਬਣ ਰਿਹਾ ਤੇ ਬਲੌਗ ਦੀ ਸ਼ੁਰੂਆਤ ਜਿਹੜੀ ਬੋਲਣ ਦੀ ਮੂਹਰਲੀ ਹੁਣ ਕਰ ਰਿਹਾ ਮੈਂ, ਕਿਉਂ ਅੱਜ ਕੰਮ ਬਾਹਲਾ ਖਿੱਚਦਾ, ਸੱਤ ਪੈ ਰਹੀ ਹੈ ਤੇ ਇੱਧਰ ਮਾਈਆਂ ਲੱਗੀਆਂ ਪਈਆਂ, ਤੁਸੀਂ ਬਲੌਗ 'ਚ ਦੇਖੋ ਸਾਰੇ ਰੋਟੀ ਪਾਣੀ ਨੂੰ। ਤੇ ਅੱਜ ਆਪਾਂ ਇਕੱਠ ਨਹੀਂ ਬਾਹਲਾ ਕਰਿਆ, ਬਾਹਲੀ ਸ਼ੋਸ਼ੇਬਾਜ਼ੀ ਨਹੀਂ ਕਰੀ। ਇਕੱਲੇ ਮੇਰੇ ਤਾਇਆ ਜੀ ਕੇ ਨੇ ਜਿਹੜੇ ਨਾਲ ਲੱਗਵਾਂ ਘਰ ਆ, ਉਹ ਹੀ ਸੱਦੇ ਨੇ। ਤੇ ਕਿਉਂ ਸਾਡੇ ਘਰ ਬਾਹਲੇ ਨੇ, ਸ਼ਰੀਕਾ ਕਬੀਲਾ ਵੱਡਾ, ਫਿਰ ਇਕੱਠ ਬਾਹਲਾ ਹੋ ਜਾਂਦਾ, ਫਿਰ ਲਿਹਾਜ਼ਾਂ ਬਾਹਲੀਆਂ ਨੇ, ਫਿਰ ਇੱਕ ਦੂਜਾ ਗੁੱਸੇ ਹੋ ਜਾਂਦਾ। ਇਸੇ ਕਰਕੇ ਕਿਸੇ ਨੂੰ ਨਹੀਂ ਬੁਲਾਇਆ, ਇਕੱਲੇ ਮੇਰੇ ਤਾਏ ਜੀ ਕਿਆਂ ਨੂੰ ਬੁਲਾਇਆ। ਦੋ ਸਾਡੀਆਂ ਕੰਮ ਵਾਲੀਆਂ ਜਿਹੜੀਆਂ ਹੁਣ ਆਉਂਦੀਆਂ ਨੇ, ਪੋਚੇ ਤੇ ਗੋਹੇ ਵਾਲੀਆਂ ਉਹ ਨੇ, ਤੇ ਦੂਜੇ ਆਪਣੇ ਉਹੀ ਬੰਦੇ ਨੇ, ਤੇ ਤਾਏ ਦੇ ਬੇਟੇ ਹੋਰੀ ਨੇ, ਤਾਂ ਪੋਤੇ ਹੋਰੀ ਕੰਮ ਕਰੀ ਜਾਂਦੇ ਨੇ। ਤੇ ਸੱਤ ਦੀ ਤਿਆਰੀ ਹੈ, ਰੇਤਾ ਪਾਉਣ ਲੱਗਦੇ ਹੁਣ, ਬਨੇਰਾ ਬੰਨ੍ਹਤਾ, ਆਹੀ ਰਹਿ ਗਿਆ ਥੋੜ੍ਹਾ ਜਿਹਾ ਬਨੇਰਾ ਬੰਨ੍ਹਣ ਵਾਲਾ, 100 ਕੁ ਇੱਟ ਦਾ ਕੰਮ ਰਹਿ ਗਿਆ। ਤੇ ਦਿਨ ਭਰ ਦਾ ਬਲੌਗ ਆ, ਦੇਖਿਓ, ਬਹੁਤ ਸੋਹਣਾ ਬਲੌਗ ਹੋਊਗਾ। ਰੌਣਕ ਮੇਲਾ ਪੂਰਾ ਲੱਗਿਆ ਹੈ ਘਰ ਵਿੱਚ ਅੱਜ, ਵਿਆਹ ਵਰਗਾ ਦਿਨ ਹੈ। ਆ ਜਾਓ ਜੀ ਬਲੌਗ ਵੱਲ ਜੀ। ਤੇ ਅੱਜ ਆ ਗਿਆ ਸੱਤ ਵਾਲਾ ਦਿਨ। ਸੱਤ ਵਾਲੇ ਦਿਨ ਤੇ ਅੱਜ ਆਪਾਂ ਇਕੱਠ ਨਹੀਂ ਕਰਿਆ ਕੋਈ, ਇਕੱਲੇ ਤਾਇਆ ਜੀ ਕੇ ਨੇ ਮੇਰੇ ਇੱਧਰ, ਤੇ ਮੇਰੇ ਤਾਇਆ ਜੀ ਕੇ ਸੱਦੇ ਨੇ ਅੱਜ, ਹੋਰ ਨਹੀਂ ਆਪਾਂ ਕੋਈ ਬੁਲਾਇਆ। ਕਿਉਂ ਜੀ ਫਿਰ ਸਾਡਾ ਲਾਣਾ ਵੱਡਾ, 25-30 ਘਰ ਹੋ ਜਾਂਦੇ, ਫਿਰ ਕੋਈ ਸਾਡੀਆਂ ਦੋ ਚਾਰ ਰਿਸ਼ਤੇਦਾਰੀਆਂ ਨੇ, 30 ਘਰ ਹੋ ਜਾਂਦੇ, ਫਿਰ ਸਾਨੂੰ ਐਵੇਂ ਐਵੇਂ ਵਾਧੂ ਫਜ਼ੂਲ ਦਾ 25-30 ਹਜ਼ਾਰ ਰੁਪਏ ਦਾ ਖਰਚਾ ਵਾਧੂ ਸੀਗਾ। ਇਸੇ ਕਰਕੇ ਆਪਾਂ ਆਪਣੇ ਆਪਦੇ ਬਸ ਇਕੱਲੇ ਮੇਰੇ ਤਾਏ ਕੇ ਬੁਲਾਏ ਨੇ, ਹੋਰ ਨਹੀਂ ਸੱਦੇ ਕੋਈ, ਜਾਂ ਆਪਣੇ ਬੰਦੇ ਲੇਬਰ ਵਾਲੇ ਨੇ ਬਸ, ਮਿਸਤਰੀ ਨਾਲ ਜਿਹੜੇ ਹੈਗੀ ਆ ਸੰਗਤ। ਇਹ ਮੇਰੀ ਤਾਈ ਹੈ ਜੀ, ਤੁਹਾਨੂੰ ਪਹਿਲਾਂ ਦਿਖਾਈ ਨਹੀਂ ਵੀਡੀਓ 'ਚ ਕਿਤੇ, ਅੱਜ ਦਿਖਾਉਣੇ। ਆਹ ਮੇਰੀ ਛੋਟੀ ਭਾਬੀ ਆ, ਉਹ ਵੱਡੀ ਹੈਗੀ। ਆਹ ਤਾਏ ਦੇ ਬੇਟੇ ਨੂੰ ਤੁਸੀਂ ਪਹਿਲਾਂ ਵੀ ਦੇਖਿਆ ਬਲੌਗ 'ਚ। ਮੱਝ ਰੋਟੀ ਖਾ ਪੁੱਤ, ਮੱਝ ਰੋਟੀ। ਗੋਂਗਲੂਆਂ ਦੀ ਦਾਲ ਆ, ਗੋਂਗਲੂਆਂ ਦੀ ਦਾਲ ਆ। ਬਾਹਰੋਂ ਮੰਗਾਏ ਨੇ ਕੈਨੇਡਾ ਤੋਂ ਗੋਂਗਲੂ। ਸਵਾਦ ਬਹੁਤ ਬਣੇ ਨੇ ਨਾ।
ਵਧੀਆ ਬਣਦੇ ਜੀ।
ਹਾਂ ਜੀ। ਹਾਂ।
ਗੈਸ ਹੀ ਬਣੀ ਜਾਂਦਾ ਅੰਦਰ।
ਹਾਂ ਜੀ।
ਜਿਹੜੀ ਆਪਾਂ ਖੇਤੋਂ ਤੋੜ ਕੇ ਲਿਆਉਣਾ, ਉਹ ਵੱਧ ਬਣਦੀ ਆ ਵਧੀਆ।
ਹਾਂ, ਨਹੀਂ ਜੀ, ਖੇਤ ਆ, ਮਹਾਰਾਜ ਨੇ ਕਿਰਪਾ ਕਰੀ ਆ। ਮਰਜ਼ੀ ਸੀ ਵੀ ਪੱਟ ਲਈਏ ਸਾਡੇ ਗੁਆਂਢ ਦੇ, ਮਰਜ਼ੀ। ਜ਼ਿਆਦਾ ਖੁਸ਼ ਰਹਿੰਦੇ ਆ ਜੀ।
ਕੌਣ ਸਾਰੀ ਕੋਈ ਜਾਂਦੇ ਪਤਾ ਨਹੀਂ ਕਿਵੇਂ।
ਰੋਟੀ ਵੱਧ ਖਾ ਲੈਂਦੇ।
ਹੋਰ ਆਪਾਂ ਨੂੰ ਸਰਦਾ ਹੈ ਨਹੀਂ ਭੈਣੇ ਲਾਏ ਬਿਨਾਂ, ਹਨਾ?
ਹੋਰ ਤਾਂ ਹੁਣ ਸਾਰੀ ਘੁਲ ਗਈ ਜਿਹੜੀਆਂ ਗਾਜਰਾਂ ਲਾਲ ਸੁਰਖ।
ਤਾਈ, ਖੇਤ ਮੇਥੇ ਮੂਥੇ ਪਾਉਣੇ ਪੈਂਦੇ ਨੇ, ਉਹਦੇ ਕੱਲ੍ਹ ਇਹਨੇ ਗਾਜਰਾਂ 'ਚ ਮੇਥੇ ਨਹੀਂ ਪਾਏ। ਗਾਜਰਾਂ ਮੇਥੇ ਬਿਨਾਂ ਬਣਦੀਆਂ ਨਹੀਂ।
ਪਾਇਆ ਤਾਂ ਸਾਰਾ ਕੁਛ ਸੀ। ਹੁਣ ਸੁਖਵਿੰਦਰ ਨੂੰ ਦਾਲ ਪਾ ਦੇ। ਪਤਾ ਨੀ ਲੱਸੀ ਕੱਲੀ ਪੀਂਦਾ। ਰੋਟੀ ਖਾ ਬਈ।
ਰੋਟੀ ਖਾ, ਕੱਲੀ ਲੱਸੀ ਨਾਲ ਨਹੀਂ ਕੁਝ ਬਣਨਾ।
ਇੱਕ ਪ੍ਰਸਾਦਾ ਖਾ ਲਾ।
ਅੰਦਰ ਅੱਗ ਲੱਗੀ ਪਈ ਹੈ। ਭਾਂਬੜ ਮੱਚ ਰਹੇ, ਦਾਰੂ ਵਾਲਾ ਠੰਡਾ ਪਾਣੀ ਐ ਲੱਗੂ, ਜਿਵੇਂ ਇੱਥੋਂ ਐ ਚੀਰਦਾ ਜਾਊ, ਸ਼ਾਂਤੀ ਸ਼ਾਂਤੀ ਆਉਂਦੀ ਜਾਊ।
ਚਾਹ ਤਾਂ ਪੀ ਲਈ ਇਹਨੇ, ਚਾਹ ਵੀ ਪੀ ਲਈ।
ਅੱਜ ਫੇਰ ਸੱਤ ਪਊ, ਅੱਜ ਫੇਰ ਵਰਤ ਖੋਲ੍ਹੇ ਜਾਣਗੇ। ਮੇਰਾ ਦਲਵਿੰਦਰ ਬਾਈ ਨਹੀਂ ਆਇਆ ਭਾਬੀ? ਬਾਈ ਨਹੀਂ ਆਇਆ ਮੇਰਾ? ਉਹਨੂੰ ਕਹੋ ਆ ਜਾ। ਹੇਠਾਂ ਕਿਉਂ ਬਹਿ ਗਿਆ? ਕਹਿਣਗੇ, ਐਂ ਕਹਿ ਲੈਣਗੇ ਵੀ ਹੇਠਾਂ ਬਿਠਾਤਾ ਬਾਈ ਨੂੰ ਵੀਡੀਓ ਵਾਲੇ ਦੇਖਣ ਵਾਲੇ। ਇਹ ਮੇਰੇ ਤਾਏ ਦਾ ਬੇਟਾ ਜੀ, ਸਾਡੇ ਤਾਂ ਘੈਂਟ ਬੰਦੇ ਨੇ ਜੀ ਸਾਰੇ। ਸਾਰੇ ਐਂ ਘੈਂਟ ਬੰਦੇ ਨੇ ਬਸ।
ਲੈ ਪਾ ਲਓ ਦਾਲ ਤੁਸੀਂ ਵੀ, ਰੋਟੀ ਆ ਗਈ ਇੱਧਰ। ਥੱਲੇ ਲਾ ਦਾਂਗੇ ਦਾਲ, ਉਹਦੀ ਠੰਡੀ ਹੋ ਜੂਗੀ ਲਾ ਕੇ।
ਸਬਜ਼ੀ ਭਾਜੀ ਦੀ ਤਿਆਰੀ ਹੋਣ ਲੱਗ ਗਈ ਜੀ। ਭਾਬੀ ਹੋਰੀਂ ਬਣਾ ਚੀਰਦੀਆਂ ਸਬਜ਼ੀ, ਬਣਾਊਗੀ ਤਾਈ, ਹੈ ਨਾ? ਤਾਈ ਸਾਡੀ ਵੱਡਾ ਹਲਵਾਈ ਸਾਹਿਬ ਆ ਸਾਡੇ ਘਰ ਦਾ। ਤਾਈ ਸਾਡਾ ਹਲਵਾਈ ਘਰ ਦਾ ਜੀ, ਪੂਰੀ ਘੈਂਟ ਦਾਲ ਪਾਣੀ ਬਣਾਉਂਦਾ। ਤਾਈ ਦੇ ਹੱਥ ਦੀ ਰੋਟੀ ਮੇਰੀ ਦੀ ਬਹੁਤ ਘੈਂਟ ਹੁੰਦੀ ਹੈ। ਸਿਰਾ ਲਾ ਨੇ ਤਾਈ ਦੀ। ਤਾਈ ਦੀ ਰੋਟੀ ਵੀ ਤਵੇ ਜਿੱਡੀ ਹੁੰਦੀ ਹੈ। ਤਾਈ, ਹੁਣ ਵੀ ਉੱਡੀ ਪਕਾਉਣੀ ਤਵੇ ਜਿੱਡੀ? ਪੋਲੀ ਪੋਲੀ ਰੋਟੀ ਹੁਣ ਛੋਟੀ ਪਕਾਉਣੀ ਹੈ। ਹੁਣ ਆਹ ਨਵੇਂ ਜਵਾਕ ਜੇ ਨਹੀਂ ਖਾਂਦੇ। ਤਾਈ ਤਾਂ ਐਡੀ ਹੁੰਦੀ ਰੋਟੀ। ਰੱਜ ਉੱਤੇ ਆ ਜਾਣਾ ਨਿਆਰਾ ਇੱਕ ਦੋ ਨਾਲ ਹੀ। ਹਾਂ। ਤੇ ਤਿਆਰੀ ਕਰ ਰਹੀ ਹੈ ਬੀਬੀ, ਧਰ ਰਹੀ ਹੈ ਆਪਦੀ ਦਰਾਣੀ ਕੋਲੇ, ਜਠਾਣੀ ਕੋਲੇ।
ਜਠਾਣੀ ਮੇਰੀ। ਅਸੀਂ ਤਾਂ ਭਾਈ ਕਦੇ ਲੜੀਆਂ ਨਹੀਂ ਤੀਆਂ, ਸਾਰੀ ਜ਼ਿੰਦਗੀ ਕੱਢ ਲਈ ਦਰਾਣੀ ਜਠਾਣੀ। ਆ ਬੈਠੀ ਆ ਜਠਾਣੀ ਮੇਰੀ, ਇੱਕ ਤਾਂ ਚੱਲ ਗਈ ਵਿਚਾਰੀ।
ਇੱਕ ਜਣੀ ਸਾਗ ਧਰ ਦਿੰਦੀ, ਕਹਿੰਦੇ ਤਿੰਨੇ ਵੰਡ ਲੈਂਦੇ ਨੇ।
ਖਾਂਦੀਆਂ ਹੁੰਦੀਆਂ। ਆਹ ਝੂਠ ਨਹੀਂ, ਵਾਰੀ ਨਾਲ ਤਿੰਨੇ ਦਰਾਣੀ ਜਠਾਣੀ ਸਾਗ ਧਰਦੀਆਂ। ਤੇ ਫਿਰ ਪਾ ਪਾ ਲੈ ਜਾਂਦੇ। ਹਾਂ, ਆਪੀ ਪਾ ਕੇ ਲੈ ਜਾਂਦੇ ਵਾਰੀ ਨਾਲ ਸਾਗ।
ਦੁੱਧ ਵੀ ਕਹਿੰਦੀ ਤਾਈ, ਕਹਿੰਦੀ ਪਾ ਲੈਂਦੇ ਜੇ ਮੈਂਸ ਹਟ ਜਾਣ ਇੱਕ ਦੂਜੇ ਨੂੰ।
ਜੇ ਇੱਕ ਦੂਜੇ ਦੀ ਮੈਂਸ ਹਟ ਜਾਂਦੀ ਤਾਂ ਹੀ ਪੀ ਲੈਂਦੇ ਉਧਰ। ਹੋਰ।
ਹੁਣ ਜ਼ਮਾਨਾ ਭਾਈ ਹੋਰ ਹੋ ਗਿਆ, ਹੁਣ ਜ਼ਮਾਨੇ ਨੇ ਤਰੱਕੀ ਕਰ ਲਈ।
ਵਧੀਆ ਭਾਈ, ਚੱਲੀ।
ਸਾਡੇ ਤਾਂ ਭਾਈ ਘੈਂਟ ਸਾਰੇ ਨੇ, ਤਾਏ ਹੀ ਨੇ, ਤਾਏ ਨੇ ਨੂੰਹਾਂ। ਸਾਡੇ ਗਾਹਾਂ ਪੋਤੇ ਵਾਲੇ ਹੋ ਗਏ ਅਸੀਂ ਵੀ ਹੁਣ ਤਾਂ ਸੁੱਖ ਨਾਲ। ਵਾਹਿਗੁਰੂ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀ ਬਖਸ਼ੇ। ਨੂੰਹਾਂ ਆ ਗਈਆਂ ਸਾਡੇ ਵੀ ਭਾਈ।
ਇਹ ਜੀਰਾ, ਹਾਂ, ਆਪਦੇ ਹਿਸਾਬ ਨਾਲ ਪਾ ਲਈ। ਇੱਧਰਲੇ ਪਾਸੇ ਬਹਿ ਜੀ ਕੁਰਸੀ ਡਾਹ ਕੇ।
ਤਾਈ ਨੂੰ ਕੁਰਸੀ ਦੇ ਦਿਓ, ਹਲਵਾਈ ਸਾਹਿਬ ਨੂੰ।
ਖੁਰਚਣਾ ਤੇਰੀ ਉਹ ਬੀਬੀ ਨੂੰ। ਪ੍ਰਭ, ਖੁਰਚਣਾ ਤੇਰੀ ਬੀਬੀ ਨੂੰ। ਇਹ ਮਿਸਤਰੀ ਵੀ ਤਾਂ ਹੀ ਕਹਿੰਦਾ, ਇਹ ਚੁੱਲ੍ਹੇ ਦੀ ਰੋਟੀ ਕਹਿੰਦੇ ਸਵਾਦ ਬਾਹਲੀ ਲੱਗਦੀ ਹੈ ਕਹਿੰਦੇ। ਸਾਡੇ ਕੋਲੇ ਵੀ ਲੱਕੜ ਬਾਲਣਾ ਆਮ ਹੋ ਗਿਆ ਹੁਣ ਸੱਤ ਜੀ ਦਾ, ਚੁੱਲ੍ਹੇ ਤੇ ਹੀ ਚੱਲਦਾ ਕੰਮ। ਆਹ ਡੇਕ ਜੀ ਅੱਧੀ ਮੱਚ ਗਈ, ਗਿੱਲੀ ਤਾਂ ਹੀ ਲਾਈ ਇਹਦੇ ਨਾਲ ਆਉਂਦੀ।
ਇਹ ਤਾਂ ਕੜਾਹੀ ਤਪੀ ਪਈ ਆਪਣੇ ਆਪ, ਪਾ ਲਾ ਤੇਲ ਇਹ ਚੋਂ।
ਹਾਂ,
ਫਿਰ ਤੂੰ ਮਾਂ ਤੇਰਾ ਪਾ ਦੇਣੀ ਆਪਦੀ ਮਰਜ਼ੀ ਨਾਲ ਬਾਅਦ ਘੱਟ।
ਸਰੋਂ ਦਾ ਤੇਲ ਹੀ ਪਾ ਦੇ ਬੀਬੀ, ਸਰੋਂ ਦਾ, ਸਰੋਂ ਦਾ ਪਾ, ਸਰੋਂ ਦਾ, ਸਰੋਂ ਦਾ ਪਾ।
ਹੈਂ,
ਹੋਰ ਹੁਣ ਸਰੋਂ ਦਾ ਤੇਲ ਤਾਂ 50 ਲੀਟਰ ਪਿਆ ਘਰੇ, 50 ਲੀਟਰ ਤੇਲ ਪਿਆ।
ਇਹਨੂੰ ਉਧਰ ਧਰ ਦਿੰਦੇ ਸਰੋਂ ਦਾ ਹੀ ਲਾਉਂਦੀ ਆ ਮੈਂ ਰੋਜ਼ ਤੜਕਾ, ਤਾਂ ਹੀ ਦਾਲ ਸਵਾਦ ਬਣਦੀ ਆ।
ਹਾਂ, ਬੁੱਢੀਆਂ ਹੋ ਗਈਆਂ ਸਾਡੀਆਂ ਭਾਬੀਆਂ ਵੀ ਹੁਣ ਤਾਂ।
ਲੈ ਭਾਈ, ਸਾਡਾ ਹੀ ਸਬਜ਼ੀ ਬਣ ਰਹੀ ਆ ਕੜਾਹੀਏ 'ਚ। ਜਿਵੇਂ ਕਹਿੰਦੇ ਹੁੰਦੇ ਨੇ, ਵੱਡੇ ਘਰਾਂ ਦੇ ਬੰਨ ਤੇ ਹੋਲੇ ਗੁੜ ਦੀ ਰੋੜੀ ਪਾ ਕੇ, ਛੋਟੇ ਘਰਾਂ ਦੀਆਂ ਬਣਦੀਆਂ ਵਾਂ ਤੇ ਗੁੜ ਦੀ ਰੋੜੀ ਪਾ ਕੇ ਤਾਂ ਘਰ ਪੱਟਦਾ ਨਹੀਂ, ਸੁਰਖੀ ਬੁੱਲਾਂ ਨੂੰ ਲਾ ਕੇ। ਸਾਡੀ ਅੱਜ ਸਰੋਂ ਦੇ ਤੇਲ ਦੇ ਤੜਕੇ ਨਾਲ ਸਬਜ਼ੀ ਬਣੂਗੀ ਕੱਠ ਵਾਲੀ ਦੀ।
ਕੋਈ ਸੁਰਖੀ ਨਹੀਂ ਲਾਈ ਆ ਬੈਠਾ ਮੈਨੂੰ ਸੁਰਖੀ ਤੋਂ।
ਹੈਂ,
ਸਾਡੀ ਨੂੰਹ ਦੇ ਲੱਗੀ ਹੋਈ ਆ, ਸਾਡੀ ਨੂੰਹ ਦੇ ਲੱਗੀ ਹੋਈ ਆ।
ਉਹਨੇ ਤਾਂ ਹੁਣ ਲਾਉਣੀ ਹੋਈ ਆ, ਉਹਨੇ ਤਾਂ ਲਾਉਣੀ ਆ ਫਿਰ ਨੇ।
ਜੇ ਅਸੀਂ ਸੁਰਖੀ ਲਾ ਲਈ, ਫਿਰ ਕਹਿੰਦੇ ਸੁਰਖੀ ਲਾ ਲਈ, ਕੰਮ ਕਰ ਲੋ। ਆਹੋ, ਇਹ ਕੰਮ ਨਹੀਂ ਕਰਦੀਆਂ, ਸੁਰਖੀ ਲਾਈ ਜਾਂਦੀਆਂ ਨੇ।
ਸੁਰਖੀ ਲਾਉਣ ਖਾਤਰ ਹੀ ਆ,
ਇਹਦਾ ਬੀਬੀ ਨੇ ਉਹ ਬੋਲੀ ਪਾਈ ਤੀ ਇੱਕ।
ਸੁਰਖੀ ਲਾਉਣ ਖਾਤਰ ਹੀ ਆ। ਮੇਰੀ ਭਤੀਜੀ ਤੇ ਲੜ ਗਈ, ਇਹ ਤਾਂ ਬੋਲੀ ਆ ਬਈ।
ਇਹ ਮੇਰੀ ਭਾਬੀ ਤੇ ਬੀਬੀ ਨੇ ਇੱਕ ਗੋਤ ਦੀਆਂ ਨੇ ਜੀ, ਤਾਂ ਭੂਆ ਭਤੀਜੀ ਕਹਿੰਦੇ ਨੇ।
ਭੂਆ ਭਤੀਜੀ ਨੇ ਆ ਵੀ ਮੇਰੀ ਭਤੀਜੀ ਆ, ਉਹ ਵੀ ਮੇਰੀ ਭਤੀਜੀ ਆ। ਇਹਨਾਂ ਨੂੰ ਕੀ ਝੇਡਾਂ ਕਰੂੰ ਮੈਂ? ਉਹ ਮੇਰੇ ਪੁੱਤ ਨੂੰ ਆ ਧੀਆਂ ਵਰਗੀ।
ਤੇ ਲਓ ਜੀ, ਬੀਬੀ ਨੇ ਲਾਤਾ ਤੜਕਾ। ਹੈ ਬੀਬੀ, ਲਾਤਾ ਤੜਕਾ।
ਦਫ਼ਤਰ ਪੂਰਾ ਸੋਹਣਾ ਤੇਰੇ ਤਾਂ ਹੋਟਲ ਦਾ। ਠੀਕ ਹੈ।
ਸਮੈਲ ਬਹੁਤ ਸੋਹਣੀ ਆਉਂਦੀ ਆ, ਘੈਂਟ, ਪੂਰੀ ਘੈਂਟ।
ਰੋਟੀ ਪਾਣੀ ਦਿੰਦਾ ਮੇਰਾ ਆਪੇ ਪਾਣੀ ਦਾ ਕੰਮ ਕਰੂੰਗਾ।
ਜੀਰਾ ਨਹੀਂ ਪਾਇਆ ਬੀਬੀ? ਬੀਬੀ, ਜੀਰਾ ਨਹੀਂ ਪਾਇਆ?
ਮੋਟਾ ਕੁਛ ਨਹੀਂ ਹੁੰਦਾ,
ਪਾਵਾਂਗੇ।
ਮੋਟਾ ਨਾ ਬਖਦਾ ਉਹ।
ਕੁਛ ਨਹੀਂ ਹੁੰਦਾ, ਮੋਟੇ ਦਾ ਪਾਇਆ ਨਹੀਂ ਖਾਨਦਾਨੀ ਨਹੀਂ ਪਤਾ। ਠੀਕ ਹੈ। ਵਾਧੂ ਆਉਂਦੇ ਹੋਣੇ ਕਮਰੇ ਲੈਣ ਵਾਲੇ ਵੀ।
ਉਹ ਮਟਰ ਵੀ ਧੋ ਕੇ ਦੇ ਦੇ ਪੁੱਤ, ਹੁਣ ਤੂੰ ਧੋਣ ਤਾਂ ਲੱਗ ਗਿਆ।
ਠੀਕ ਹੈ।
ਜੋਤ ਤਾਂ ਆਹ ਸੱਤ ਪਾਉਣਾ ਹੋਰ। ਠੀਕ।
ਹਾਂ, ਨੀ ਤੂੰ ਫੇਰੀ ਚੱਲ।
ਇਹ ਰੈਸਟੋਰੈਂਟ ਵੀ ਦਿੱਤੀ ਹੈ। ਠੀਕ ਹੈ।
ਪ੍ਰਭਜੋਤ, ਉਰੇ ਆਓ।
ਹਾਂ, ਮੰਜ਼ਿਲ ਬਣੀ ਜਾਂਦੀ ਹੈ।
ਕਿਉਂ ਬੀਬੀ?
ਠੀਕ ਹੈ, ਅੱਜ ਮੈਂ ਵਿਹਲੀ ਆ, ਮੇਰੀ ਭੈਣ ਵੱਡੀ ਬਣਾਉਂਦੀ ਆ ਸਬਜ਼ੀ ਤੇ ਮੈਂ ਉਹਦੇ ਨਾਲ ਉਤਲੇ ਕੰਮ ਤੇ ਆ ਵਿਹਲੀ।
ਹਾਂ, ਦੁਨੀਆ ਤੇ ਪਤਾ ਹੀ ਪਈ ਜਾਂਦਾ, ਇਹਨੇ ਸੱਤ ਵਾਲੇ ਸਾਰੇ ਪਾਸੇ ਆਉਂਦੇ ਨੇ।
ਤੈਨੂੰ ਪਤਾ ਹੀ ਆ, ਸੱਤ ਪੈ ਰਹੀ ਆ ਆਪਣੇ।
ਇੱਧਰ ਆਇਆ ਪਿਆ ਫੋਨ ਮੇਰੇ ਬਾਈ ਦਾ,
ਹਾਂ, ਤਾਂ ਫੋਨ ਆਇਆ ਪਿਆ।
ਛੋਟੇ ਬੱਬੂ ਦਾ।
ਵਾਸਨਾ ਕਿੰਨੀ ਸੋਹਣੀ ਹੁੰਦੀ ਆ ਨਾ, ਵਾਸਨਾ ਹੀ ਚੜੂ ਫਿਰ ਦੇਗ ਦੀ ਚੜੂ।
ਬਾਹਲੀ ਸੋਹਣੀ ਹੁੰਦੀ ਆ। ਲਓ ਬੀਬੀ, ਪਾਣੀ।
ਹਾਂ, ਮੈਂ ਲਿਆ ਕੇ ਦੇਵਾਂ ਹਲਦੀ ਹੁਲਦੀ ਕੱਢਣ ਨੂੰ ਸਮਾਨ ਕਈ ਪਾ
ਬਸ ਆਈ ਪੈ ਜਾਓ ਬੀਬੀ।
ਆ ਨੂਣ ਵਾਲਾ ਡੱਬਾ ਫੜਾ ਦੇ ਸੁਪਾਲ, ਪਿੱਛੇ ਪਿਆ। ਹਾਂ, ਮੇਜ਼ ਤੇ ਨੂਣ ਵਾਲਾ ਡੱਬਾ।
ਕਿਹੜੇ ਰੋਡ ਤੇ ਹੈ?
ਕਿਉਂ ਤਾਇਆ ਬਾਬਾ?
ਹਾਂ,
ਹੈਮੀ ਤਾਇਆ, ਤੂੰ ਵੀ ਅੱਜ ਦਾੜੀ ਕਲਰ ਕਰੀ ਫਿਰਦਾ ਹੈ।
ਅੱਜ ਫੜਿਆ ਗਿਆ। ਓਕੇ।
ਓਕੇ ਬਾਬਾ।
ਓਕੇ, ਸੱਤ ਪਾਉਣੇ ਪੁੱਤ ਅੱਜ।
ਹੋਰ ਪੂਰੀ ਵਧੀਆ।
ਹਾਂ, ਇੱਕ ਨੰਬਰ।
ਇੱਕ ਨੰਬਰ।
ਹਾਂ, ਉਹ ਤੇਰੇ ਮਾਮਾ ਜੀ ਖੜੇ ਨੇ, ਉਹਨਾਂ ਨਾਲ ਗੱਲ ਕਰ।
ਕਿਉਂ ਮਾਮਾ?
ਸੱਤ ਪਾਉਣੇ ਆ।
ਸੱਤ ਪਾਉਂਦੇ ਹੋ?
ਸਤਿ ਸ੍ਰੀ ਅਕਾਲ ਕਹਿੰਦੇ ਉਹਨੇ ਪਹਿਲਾਂ। ਹੋਰ ਸੱਤ ਪਾਉਣੇ ਆ।
ਠੀਕ ਹੈ।
ਬਾਹਰੇ ਆਓ, ਬਾਹਰੇ ਕੀ ਖੇਡੋ।
ਠੀਕ ਹੈ। ਹਾਂ, ਮੈਂ ਉਧਰ ਵਾਲੀ ਜਾਂਦੇ, ਮੈਂ ਸਾਲੇ ਹੋਟਲ ਦੇ ਆਉਂਦੇ ਵਾਲੀ ਹੋ ਗਈ।
ਹੋਰ ਪਾ ਲੈ ਵੀ ਕੱਟ ਜੀ ਕਿ ਨਹੀਂ?
ਲਿਆਉਣਾ ਕੋਲ।
ਥੋੜੀ ਜਿਹੀ ਹੋਰ ਪਾ ਲਾ।
ਵਧੀਆ ਹੋਈ ਪਈ ਹੈ ਨਾ ਬੱਬੂ ਦੀ।
ਹਾਂ, ਹੋਰ।
ਹਾਂ ਹਾਂ, ਵਧੀਆ।
ਹਾਂ, ਤੇ ਵਧੀਆ ਤਾਂ ਉੱਥੇ ਗੁਰੇ ਦਾ।
ਮੈਨੂੰ ਕਰਾਰੀ ਦੀ ਰਾਈ ਵਧੀਆ ਲੱਗਦੀ ਹੈ ਪੜੀਏ। ਹਾਂ, ਮਿੱਠੀ ਜਿਹੀ ਤਾਂ ਲੋਟ ਨਹੀਂ ਆਉਂਦੀ।
ਬੀਬੀ।
ਬੀਬੀ ਠੀਕ ਆ, ਸੱਤ ਪੈਂਦੀ ਆ, ਸਬਜ਼ੀ ਬਣ ਰਹੀ ਆ ਭਾਈ, ਫਿਰ ਦੇਗ ਬਣਾਵਾਂਗੇ। ਦੇਖੋ ਕਿੱਡਾ ਸੋਹਣਾ ਪਰਿਵਾਰ ਆ ਸਾਡਾ, ਸਬਜ਼ੀ ਬਣਾਉਂਦਾ, ਖੁਰਚਣਾ ਫੇਰਦੀ ਆ ਮੇਰੀ ਪੁੱਤ ਨੂੰ। ਹੂੰ।
ਤੇ ਮਹਾਰਾਜ ਤੰਦਰੁਸਤੀ ਰੱਖੇ ਤੇ ਖੈਰ ਸੁੱਖ ਨਾਲ ਆਪਣੀ ਸੱਤ ਪੈ ਜੇ ਪੁੱਤ। ਓਕੇ ਬਾਏ ਹੋ ਜੂ ਫਿਰ। ਦਿਓ ਵਧਾਈਆਂ ਤਰਸੇਮ ਵੀਰੇ ਨੂੰ ਸੱਤ ਦੀਆਂ, ਹਨਾ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਪ੍ਰਭਜੋਤ ਵੀ ਬਹੁਤ ਖੁਸ਼ ਆ, ਭੱਜੀ ਫਿਰਦੀ ਆ।
ਚਲੋ ਜੀ।
ਮੰਜਾ ਥੋੜਾ ਸਾਈਡ ਤੇ ਰੱਖ। ਬਸ ਕਰ ਜਾ, ਮਰ ਜਾ, ਬਸ ਕਰ ਜਾ, ਸਵਾਲ ਜੀ।
ਲੰਬਾ ਲਿਆਉਣਾ ਤੂੰ ਖੁਰਚਣਾ।
ਹੋ ਗਿਆ ਕੰਮ ਹੁਣ ਤਾਂ, ਹੋ ਗਿਆ ਕੰਮ ਹੁਣ ਤਾਂ, ਹੋ ਗਿਆ।
ਪੂਰੀ ਵਧੀਆ ਬਣ ਗਈ ਨਾ ਬੀਬੀ?
ਤੇਰਾ ਦੇ ਚਾਸ ਪਾਉਣ। ਲੈ ਭਾਈ, ਬੁੜੀਆਂ ਬਾਹਾਂ ਥੱਕਦੀਆਂ ਨੇ ਤੇ ਰਲ ਮਿਲ ਕੇ ਡੋਆ ਫੇਰਤਾ ਆਪਾਂ ਸਾਰਿਆਂ ਨੇ।
ਐਂ ਲੱਗਦਾ ਜਿਵੇਂ ਪਿੰਨੀਆਂ ਹੁੰਦੀਆਂ।
ਕਾਜੂ ਬਦਾਮ ਦਾਖਾਂ ਦੇਗ ਚ। ਕੜਾਹੀ ਹਲੇ ਮਾੜੀ ਜਿਹੀ ਕਮ ਰਹਿ ਗਈ, ਹੁਣ ਤਾਂ ਆਪਣਾ ਵਧੀਆ ਹੋ ਗਿਆ ਕੰਮ। ਥੋੜੀ ਜਿਹੀ ਕੜਾਹੀ ਛੋਟੀ ਆ ਤੇ ਹੁਣ ਪਾਣੀ ਪੂਣੀ ਵਧੀਆ ਖੁੱਲਾ ਪੈ ਗਿਆ। ਥੋੜੀ ਜਿਹੀ ਡੋਆ ਫੇਰਨ ਦੀ ਆਪਾਂ ਨੂੰ ਖੁਰਚਣਾ ਫੇਰਨ ਦੀ ਤੰਗੀ ਆਉਂਦੀ ਆ। ਬਣ ਗਿਆ, ਲਾਉਂਦੇ ਥੱਲੇ ਇਹਨੂੰ, ਇੱਥੇ ਲਾਵਾਂਗੇ ਰੋਟੀ ਆਪਾਂ।
ਇੱਧਰ ਬਣ ਗਈ ਜੀ ਆਪਣੀ ਦਾਲ ਆਲੂ ਮਟਰਾਂ ਦੀ।
ਆਲੂ ਮਟਰਾਂ ਦੀ ਸਬਜ਼ੀ ਇੱਧਰ ਬਣ ਗਈ ਤੇ ਰੋਟੀ ਲੱਗ ਜਾਣੀ।
ਆ ਕੇ ਦੇਖ ਲਓ ਵਿੱਚ ਲੂਣ ਮਿਰਚ। ਖਾਣੇ ਵੀ। ਦਾਲ ਬਣਾਈ ਹੈ ਮੇਰੀ ਭਾਬੀ ਨੇ, ਹੈ ਨਾ ਭਾਬੀ?
ਇੱਧਰ ਜੀ ਪ੍ਰਸਾਦ ਬਣਾ ਰਹੀ ਹੈ ਸਾਡੀ ਨੂੰਹ ਰਾਣੀ। ਪਹਿਲਾਂ ਬਣਾਈ ਸੀਗੀ ਮੰਮੀ ਤੇ ਤਾਈ ਨੇ, ਤੇ ਹੁਣ ਸਾਡੀ ਬਣਾਉਂਦੀ ਹੈ ਨੂੰਹ ਰਾਣੀ ਪ੍ਰਸਾਦ, ਦੇਖੋ।
ਲੈ ਭਾਈ, ਤੁਸੀਂ ਕਹਿੰਦੇ ਨੀਤੂ ਰੋਟੀ ਨਹੀਂ ਪਕਾਉਣੀ, ਤਵੀ ਤੇ ਲੱਗ ਗਈ ਪਕਾਉਣ ਨੀਤੂ ਵੀ ਰੋਟੀ। ਜਿੱਥੇ ਜਿਹਨੂੰ ਥਾਂ ਮਿਲਿਆ ਬਹਿ ਗਏ ਹਨਾ। ਉਹ ਥੱਲੇ ਬਹਿ ਕੇ ਖਾਂਦੇ ਰੋਟੀ ਨਾ।
ਹਾਂਜੀ, ਥੱਲੇ ਨਜ਼ਾਰਾ ਵੱਧ ਹੁੰਦਾ ਜੀ।
ਹੈਂ? ਆਪਣੇ ਮੰਜੇ ਡਾਹੇ ਪਏ ਨੇ।
ਪੰਗਤ ਵੱਡੀ ਆ। ਪੰਗਤ ਸਭ ਨਾਲੋਂ ਵੱਡੀ ਆ। ਇੱਧਰ ਵੀ ਲਾ ਦੇ। ਇਹ ਇੱਧਰ ਉਧਰ ਚਾਚੇ ਤੇਰੇ ਨਾਲ। ਲੰਗਰ ਚੱਲਦਾ ਜੀ।
ਹਾਂਜੀ ਬਾਬਾ ਜੀ।
ਲੰਗਰ ਚੱਲਦਾ, ਮਹਾਰਾਜ ਦੀ ਕਿਰਪਾ ਜੀ।
ਬਾਬੇ ਦੀ ਕਿਰਪਾ।
ਹਾਂ, ਐਂ ਰਹੇ।
ਬਾਬੇ ਦੀ ਫੁੱਲ ਕਿਰਪਾ।
ਇਹ ਜੋਤ ਤੇ ਵਿਆਹ ਵੇਲੇ ਨੱਚਾਂਗੇ ਤਾਂ।
ਹਾਂ, ਫਿਰ ਭੱਡਾਂਗੇ ਕਰਦੇ।
ਉਹ ਕੱਢਾਂਗੇ ਘਰ ਤੇ ਪੱਖੇ ਦੀ ਝੱਲ ਮਾਰ ਕੇ।
ਬੁੱਢੀ ਹੋ ਗਈ ਹੁਣ ਤਾਂ, ਬੁੱਢੀ ਹੋ ਗਈ।
ਚੇਮੇ ਦੇ ਵਿਆਹ ਕੋਈ ਮਾਰੀ। ਬਹੁਤ ਨਜ਼ਾਰਾ ਜੀ ਪੂਰਾ, ਚੜ੍ਹਦੀ ਕਲਾ ਚ। ਇੱਧਰ ਬੋਲੋ ਕਾਕੇ। ਓਕੇ।
ਮੰਗੀ। ਖੁਸ਼ ਆ ਜੀ ਸਾਰੇ ਸੰਗਤ ਤੇ ਲੈਂਟਰ ਸਾਰਾ ਆਪਣਾ ਕੰਮ ਓਕੇ ਹੋ ਗਿਆ ਤੇ ਹੁਣ ਮਿੱਟੀ ਪਾ ਰਹੇ ਹਾਂ ਆਪਾਂ, ਉੱਪਰ ਮਿੱਟੀ ਚਾੜ੍ਹ ਰਹੇ ਹਾਂ। ਤੇ ਸਾਰੇ ਕਿਵੇਂ ਹੋ ਜੀ ਗੱਲਬਾਤ? ਠੀਕ ਹੈ। ਤੇ ਨਾਲ ਹੁੰਦੀ ਸੱਤ ਦੀ ਚੱਲ ਰਹੀ ਹੈ ਪਾਰਟੀ ਤੇ ਪੈਗੜੀ ਸੈਗੜੀ ਚੱਲ ਰਹੀ ਹੈ ਨਾਲ ਹੁੰਦੇ ਤੇ ਇੰਜੋਏ ਚੱਲ ਰਿਹਾ। ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ, ਸਾਰੇ ਮਿਲਾਉਣੇ ਆ। ਠੀਕ ਹੈ। ਤੇ ਖੁਸ਼ ਨੇ ਜੀ ਪੂਰੇ, ਬਣੇ ਹੋਏ ਨੇ ਸਰੀਰ ਹੁਣ। ਮਿਸਤਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆ ਚਲੋ। ਸਤਿ ਸ੍ਰੀ ਅਕਾਲ। ਤੇ ਇੱਧਰ ਬੈਠੇ ਨੇ ਯਾਰ ਦੋਸਤ, ਚੱਲ ਰਹੇ ਆ ਪੈਗ ਸੈਗ। ਕਿਵੇਂ ਜੀ ਜੱਗੇ ਜੀ?
ਵਧੀਆ, ਵਧੀਆ, ਵਧੀਆ।
ਜੈਬ ਸਿੰਘ।
ਹਾਂਜੀ, ਲੱਖ ਲੱਖ ਮੁਬਾਰਕਾਂ ਜੀ।
ਠੀਕ ਹੈ ਜੀ। ਹਾਂਜੀ ਮਨਪ੍ਰੀਤ ਜੀ।
ਬਹੁਤ ਵਧੀਆ ਬਣ ਗਿਆ ਭਾਈ, ਬਹੁਤ ਵਧੀਆ, ਵੱਡਾ ਹੋ ਗਿਆ ਕੰਮ ਇਹ। ਬਹੁਤ ਸੋਹਣਾ, ਹਾਂ।
ਮਿੱਟੀ ਲਿਆਂਦੇ ਜੀ, ਵਿੱਚੋਂ ਨਿਕਲਣਾ।
ਘੇਰ ਇਹ ਖਾਂਦੇ ਨੇ ਨਾ ਇਹ।
ਹਾਂ, ਇਹ ਮਿੱਟੀ ਜੀ, ਐ ਜੀ ਆਪਦਾ ਵੀ ਕਰਦਾ ਜੀ, ਇੰਨੀ ਵਧੀਆ ਮਿੱਟੀ ਹੈ ਇਹ।
ਠੀਕ ਹੈ।
ਓਕੇ ਦੀ ਰਿਪੋਰਟ। ਗੋਲੀ ਇਹਦੇ ਵਿੱਚ ਨੇ ਜੀ ਉਹਦੇ।
ਇਹਦੇ ਵਿੱਚ ਨੇ ਮਿੱਟੀ ਚ।
ਹਾਂ। ਹੱਥ ਨਾ ਲਾਈਂ ਪੁੱਤ, ਦੰਦੀ ਵੱਢ ਜਾਂਦਾ ਹੱਥ ਨਾਲ।
ਹਾਂ, ਸਭ ਫੜ ਲੈਣਾ, ਮੈਂ ਫੜ ਲੈਣਾ।
ਬੜਾ ਡੱਬਾ ਹੁੰਦਾ। ਵਧੀਆ ਡੱਕੇ ਨਾਲ ਚੱਕ ਪੁੱਤ, ਇਹਦੇ ਨਾਲ ਤੋੜ ਨਹੀਂ ਹੁੰਦੀ, ਮੈਂ ਤੈਨੂੰ ਹੁਣ ਦੱਸਦਾ। ਉਹ ਕਹਿੰਦਾ ਕੁਛ ਨਹੀਂ।
ਹੈਂ? ਚੂਹੇ ਖਾਣਾ। ਛੱਡ ਕੇ ਇਹਨੂੰ ਬਾਹਰ ਸੁੱਟਿਆ ਮੈਂ। ਹਾਂਜੀ ਜੈਬ ਸਿੰਘ ਜੀ, ਕਿਵੇਂ ਗੱਲਬਾਤ ਹੈ? ਠੀਕ ਹੋ ਜੀ?
ਹਾਂਜੀ, ਤੁਹਾਨੂੰ ਮੁਬਾਰਕਾਂ।
ਸਵਾ ਮੁਬਾਰਕਾਂ ਜੀ ਤੁਹਾਨੂੰ ਵੀ, ਸਵਾ ਵਧਾਈਆਂ ਸਭ ਨੂੰ।
ਵਧਾਈਆਂ ਵੀਰੇ ਤੇਰੇ ਅੰਦਰ ਵਿਆਹ ਦੀ।
ਅੱਛਾ, ਅੱਛਾ, ਛੱਤ ਦੀਆਂ।
ਠੀਕ ਹੈ ਜੀ ਗੱਲ।
ਬਾ ਕੱਲ੍ਹ ਨੂੰ ਤੇਰੇ ਮੁੰਡੇ ਦਾ ਵਿਆਹ ਹੋ ਜੇ, ਅਸੀਂ ਫੇਰ ਭਾਈ
ਇੰਜੋਏ ਕਰੀਏ।
ਹੱਸੀਏ, ਗਾਈਏ।
ਲਾਵਾਂਗੇ ਡੀਜੇ ਡੂਜੇ ਫਿਰ ਜੱਗ ਜੁੱਗ। ਉਰੇ ਕਿੱਲਾ ਵਾਹਣ ਦਾ ਰੋਕਾ ਕਰੋ, 2 ਕਿੱਲੇ।
4 ਕਿੱਲੇ ਵਾਹਾਂਗੇ।
ਠੀਕ ਹੈ, ਠੀਕ ਹੈ।
ਕੁਛ ਲੱਗ ਜੇ ਜੇ।
ਚੱਕ ਦਾਂਗੇ ਫੱਟੇ।
ਬਾਹਰਲਾ ਮਹਿਕਮਾ ਕੋ ਸੂਤ ਲਾਹਾਂਗੇ।